ਨਮਸਕਾਰ ਦੋਸਤੋ, PTET ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਅੱਜ ਦਾ ਸਾਡਾ ਜਿਹੜਾ ਟੌਪਿਕ ਹੈ, ਉਹ ਹੈ ਜੀ ਬਿਮਾਰੀਆਂ, ਜੋ ਕਿ PTET ਦੇ 1 ਦੇ ਵਾਤਾਵਰਨ ਵਿਸ਼ੇ ਦੇ ਨਾਲ ਸੰਬੰਧਿਤ ਹੈ ਜੀ। ਇਸ ਦੇ ਵਿੱਚ ਅਸੀਂ ਮਨੁੱਖੀ ਸਰੀਰ ਨੂੰ ਲੱਗਣ ਵਾਲੀਆਂ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦੇ ਸੰਬੰਧੀ ਜਾਣਕਾਰੀ ਹਾਸਲ ਕਰਾਂਗੇ ਔਰ ਵਿਟਾਮਿਨਾਂ, ਪ੍ਰੋਟੀਨਾਂ ਦੀ ਘਾਟ ਦੇ ਨਾਲ ਕਿਹੜੇ ਰੋਗ ਹੁੰਦੇ ਨੇ, ਉਹਨਾਂ ਸੰਬੰਧੀ ਜਾਣਕਾਰੀ ਜਿਹੜੀ ਹਾਸਲ ਕਰਾਂਗੇ। ਸੋ ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ, ਛੂਤ ਦੀਆਂ ਬਿਮਾਰੀਆਂ ਕਿਵੇਂ ਫੈਲਦੀਆਂ ਹਨ? ਉੱਤਰ ਹੈ ਜੀ, ਸੂਖਮ ਜੀਵਾਂ ਤੋਂ, ਜਿਵੇਂ ਕਿ ਜੀਵਾਣੂ, ਵਿਸ਼ਾਣੂ, ਉੱਲੀ ਅਤੇ ਪ੍ਰੋਟੋਜੋਆ ਤੋਂ ਜਿਹੜੀਆਂ ਬਿਮਾਰੀਆਂ ਨੇ ਫੈਲਦੀਆਂ ਨੇ। ਸੂਖਮ ਜੀਵ ਜਿਹੜੇ ਹੁੰਦੇ ਨੇ, ਇਹਨਾਂ ਨੂੰ ਅਸੀਂ ਨੰਗੀ ਅੱਖ ਦੇ ਨਾਲ ਨਹੀਂ ਦੇਖ ਸਕਦੇ। ਇਹਨਾਂ ਨੂੰ ਸੂਖਮਦਰਸ਼ੀ ਜਿਹੜਾ ਯੰਤਰ ਹੈ, ਉਸ ਦੇ ਨਾਲ ਵੇਖਿਆ ਜਾ ਸਕਦਾ ਹੈ ਔਰ ਇਹਨਾਂ ਦੀ ਖੋਜ ਜਿਹੜੀ ਹੈ ਸਭ ਤੋਂ ਪਹਿਲਾਂ ਡੱਚ ਵਿਗਿਆਨੀ ਐਂਟੋਨੀ ਵਾਨ ਲਿਓਨਹੋਕ ਨੇ 1683 ਈਸਵੀ ਦੇ ਵਿੱਚ ਕੀਤੀ ਸੀ। ਪ੍ਰਸ਼ਨ ਨੰਬਰ 2, ਛੂਤ ਦੀਆਂ ਬਿਮਾਰੀਆਂ ਦੇ ਨਾਮ ਦੱਸੋ। ਉੱਤਰ ਹੈ ਜੀ, ਮਲੇਰੀਆ, ਇਨਫਲੂਐਂਜ਼ਾ, ਪੀਲੀਆ, ਰੈਬੀਜ਼, ਏਡਜ਼, ਤਪਦਿਕ, ਹੈਜ਼ਾ, ਟਾਈਫਾਇਡ, ਦਸਤ, ਐਂਥਰੈਕਸ ਆਦਿ ਜਿਹੜੀਆਂ ਨੇ ਇਹ ਛੂਤ ਦੀਆਂ ਬਿਮਾਰੀਆਂ ਨੇ। ਛੂਤ ਦੀਆਂ ਬਿਮਾਰੀਆਂ, ਜਿਨ੍ਹਾਂ ਨੂੰ ਲਾਗ ਦੀਆਂ ਬਿਮਾਰੀਆਂ ਵੀ ਕਿਹਾ ਜਾਂਦਾ ਹੈ, ਇਹ ਜਿਹੜੀਆਂ ਨੇ ਹਵਾ, ਪਾਣੀ ਔਰ ਇੱਕ ਦੂਜੇ ਦੇ ਸੰਪਰਕ ਦੇ ਆਉਣ ਦੇ ਨਾਲ ਇਹ ਜਿਹੜੀਆਂ ਬਿਮਾਰੀਆਂ ਨੇ ਇਹ ਫੈਲਦੀਆਂ ਨੇ। ਪ੍ਰਸ਼ਨ ਨੰਬਰ 3, ਅਛੂਤ ਬਿਮਾਰੀਆਂ ਕਿਹੜੀਆਂ ਹੁੰਦੀਆਂ ਹਨ? ਉੱਤਰ ਹੈ ਜੀ, ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਨਹੀਂ ਫੈਲਦੀਆਂ, ਉਹਨਾਂ ਨੂੰ ਅਛੂਤ ਬਿਮਾਰੀਆਂ ਕਿਹਾ ਜਾਂਦਾ ਹੈ। ਛੂਤ ਦੀਆਂ ਬਿਮਾਰੀਆਂ ਹੁੰਦੀਆਂ ਨੇ ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਹਵਾ, ਪਾਣੀ ਔਰ ਜਾਂ ਇੱਕ ਦੂਜੇ ਦੇ ਸੰਪਰਕ ਆਉਣ ਦੇ ਨਾਲ ਫੈਲਦੀਆਂ ਨੇ ਔਰ ਅਛੂਤ ਬਿਮਾਰੀਆਂ ਉਹ ਹੁੰਦੀਆਂ ਨੇ ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਨਹੀਂ ਫੈਲਦੀਆਂ। ਪ੍ਰਸ਼ਨ ਨੰਬਰ 4, ਅਛੂਤ ਬਿਮਾਰੀਆਂ ਦੇ ਨਾਂ ਦੱਸੋ। ਉੱਤਰ ਹੈ ਜੀ, ਸ਼ੱਕਰ ਰੋਗ, ਦਿਲ ਦੀ ਬਿਮਾਰੀ, ਕੈਂਸਰ, ਜੋੜਾਂ ਦਾ ਦਰਦ, ਇਹ ਜਿਹੜੇ ਨੇ ਇਹ ਅਛੂਤ ਬਿਮਾਰੀਆਂ ਨੇ ਜੋ ਇੱਕ ਵਿਅਕਤੀ ਤੋਂ ਦੂਜੇ ਤੱਕ ਨਹੀਂ ਫੈਲਦੀਆਂ। ਪ੍ਰਸ਼ਨ ਨੰਬਰ 5, ਜੀਵਾਣੂਆਂ ਰਾਹੀਂ ਪੈਦਾ ਹੋਣ ਵਾਲੇ ਰੋਗ ਕਿਹੜੇ ਹਨ? ਜੀਵਾਣੂ ਜਿਹੜੇ ਕਿ ਬਹੁਤ ਛੋਟੇ ਕਣ ਹੁੰਦੇ ਨੇ, ਉਹਨਾਂ ਦੇ ਨਾਲ ਫੈਲਣ ਵਾਲੇ ਰੋਗ ਨੇ ਜੀ ਨਿਮੋਨੀਆ, ਟੈਟਨਸ, ਟੀਬੀ, ਕੋੜ੍ਹ, ਹੈਜ਼ਾ ਆਦਿ। ਪ੍ਰਸ਼ਨ ਨੰਬਰ 6, ਵਿਸ਼ਾਣੂਆਂ ਦੁਆਰਾ ਪੈਦਾ ਹੋਣ ਵਾਲੇ ਰੋਗ ਕਿਹੜੇ ਹਨ? ਉੱਤਰ ਹੈ ਜੀ, ਵਿਸ਼ਾਣੂ ਦਾ ਮਤਲਬ ਹੈ ਵਿਸ਼ ਅਣੂ, ਜ਼ਹਿਰ ਦੇ ਅਣੂ ਨੇ ਜਿਹੜੇ, ਉਹਨਾਂ ਨਾਲ ਕਿਹੜੇ ਰੋਗ ਫੈਲਦੇ ਨੇ ਜੀ? ਪੋਲੀਓ, ਕੈਂਸਰ, ਏਡਜ਼, ਖਸਰਾ, ਡੇਂਗੂ ਬੁਖਾਰ ਔਰ ਹਲਕਾ, ਇਹ ਜਿਹੜੇ ਨੇ ਵਿਸ਼ਾਣੂਆਂ ਦੇ ਨਾਲ ਫੈਲਣ ਵਾਲੇ ਰੋਗ ਹਨ। ਪ੍ਰਸ਼ਨ ਨੰਬਰ 7, ਪ੍ਰੋਟੋਜੋਆ ਜੋ ਕਿ ਇੱਕ ਸੈੱਲੀ ਸੂਖਮ ਜੀਵ ਹੁੰਦੇ ਨੇ, ਪ੍ਰੋਟੋਜੋਆ ਰਾਹੀਂ ਪੈਦਾ ਹੋਣ ਵਾਲੇ ਰੋਗ ਕਿਹੜੇ ਹਨ? ਉੱਤਰ ਹੈ ਜੀ, ਮਲੇਰੀਆ, ਕਾਲਾ ਬੁਖਾਰ, ਅਮੀਬੀ ਪੇਚਸ ਇਹ ਜਿਹੜੇ ਮੁੱਖ ਰੋਗ ਨੇ ਪ੍ਰੋਟੋਜੋਆ ਦੇ ਰਾਹੀਂ ਫੈਲਦੇ ਨੇ। ਪ੍ਰਸ਼ਨ ਨੰਬਰ 8, ਫੰਗਸ ਦੁਆਰਾ ਹੋਣ ਵਾਲੇ ਰੋਗ ਕਿਹੜੇ ਹਨ? ਉੱਤਰ ਹੈ ਜੀ ਚਮੜੀ ਰੋਗ, ਭੋਜਨ ਦਾ ਵਿਸ਼ੈਲਾਪਨ। ਪ੍ਰਸ਼ਨ ਨੰਬਰ 9, ਅਰਜਿਤ ਰੋਗ ਅਤੇ ਜਨਮਜਾਤ ਰੋਗ ਕੀ ਹੁੰਦੇ ਹਨ? ਉੱਤਰ ਹੈ ਜੀ ਜਨਮਜਾਤ ਰੋਗ ਜਿਹੜੇ ਨੇ ਉਹ ਜਨਮ ਤੋਂ ਹੁੰਦੇ ਨੇ ਔਰ ਜਿਹੜੇ ਅਰਜਿਤ ਰੋਗ ਨੇ ਉਹ ਜਨਮ ਤੋਂ ਬਾਅਦ, ਪੈਦਾ ਹੋਣ ਤੋਂ ਬਾਅਦ ਲੱਗਦੇ ਹਨ। ਪ੍ਰਸ਼ਨ ਨੰਬਰ 10, ਤਰੁੱਟੀ ਰੋਗ ਕੀ ਹੁੰਦਾ ਹੈ? ਉੱਤਰ ਹੈ ਜੀ ਲੰਬੇ ਸਮੇਂ ਤੱਕ ਭੋਜਨ ਵਿੱਚ ਖਾਸ ਤੱਤਾਂ ਦੀ ਘਾਟ ਕਾਰਨ ਹੋਣ ਵਾਲੇ ਜਿਹੜੇ ਰੋਗ ਨੇ ਉਹਨਾਂ ਨੂੰ ਤਰੁੱਟੀ ਰੋਗ ਕਿਹਾ ਜਾਂਦਾ ਹੈ। ਅੱਗੇ ਹੈ ਜੀ ਪ੍ਰਸ਼ਨ ਨੰਬਰ 11, ਵਿਟਾਮਿਨਾਂ ਦੀ ਕਮੀ ਨਾਲ ਹੋਣ ਵਾਲੇ ਰੋਗ ਕਿਹੜੇ ਹਨ? ਵਿਟਾਮਿਨ ਜੋ ਕਿ ਸਾਡੇ ਸੁਰੱਖਿਅਤ ਭੋਜਨ ਇਹਨਾਂ ਨੂੰ ਕਿਹਾ ਜਾਂਦਾ ਹੈ, ਸਾਡੀ ਸੁਰੱਖਿਆ ਕਰਦੇ ਨੇ ਬਿਮਾਰੀਆਂ ਤੋਂ। ਇਹਨਾਂ ਦੀ ਘਾਟ ਦੇ ਨਾਲ, ਇਹਨਾਂ ਦੀ ਕਮੀ ਦੇ ਨਾਲ ਬਹੁਤ ਸਾਰੇ ਜਿਹੜੇ ਰੋਗ ਨੇ ਉਹ ਹੋ ਜਾਂਦੇ ਨੇ ਔਰ ਇਹਨਾਂ ਨਾਲ ਸੰਬੰਧਿਤ ਜਿਹੜੇ ਨੇ ਪ੍ਰਸ਼ਨ ਵੀ ਹਰੇਕ ਪੇਪਰ ਦੇ ਵਿੱਚ, ਚਾਹੇ ਉਹ ਕੋਈ ਵੀ ਕੰਪੀਟੀਸ਼ਨ ਐਗਜ਼ਾਮ ਹੋਵੇ, ਜ਼ਰੂਰ ਪੁੱਛੇ ਜਾਂਦੇ ਨੇ। ਸਭ ਤੋਂ ਪਹਿਲਾਂ ਹੈ ਜੀ ਵਿਟਾਮਿਨ ਸੀ। ਵਿਟਾਮਿਨ ਸੀ ਦੇ ਨਾਲ ਜਿਹੜਾ ਸਕਰਵੀ ਰੋਗ ਹੈ ਹੋ ਜਾਂਦਾ ਹੈ ਔਰ ਵਿਟਾਮਿਨ ਸ਼ਬਦ ਦੀ ਜਿਹੜੀ ਵਰਤੋਂ ਸਭ ਤੋਂ ਪਹਿਲਾਂ ਕੀਤੀ ਸੀ ਸੀ ਫੰਕ ਨੇ 1911 ਈਸਵੀ ਦੇ ਵਿੱਚ। ਸੋ ਅਸੀਂ ਗੱਲ ਕਰ ਰਹੇ ਸੀ ਵਿਟਾਮਿਨ ਸੀ ਦੀ। ਵਿਟਾਮਿਨ ਸੀ ਦੇ ਨਾਲ ਸਕਰਵੀ ਰੋਗ ਹੋ ਜਾਂਦਾ ਹੈ ਔਰ ਇਹਦੇ ਜਿਹੜੇ ਲੱਛਣ ਨੇ ਉਹ ਹੈ ਮਸੂੜੇ ਫੁੱਲਣਾ, ਦੰਦ ਹਿੱਲਣੇ, ਜੋੜਾਂ ਵਿੱਚ ਦਰਦ, ਚਮੜੀ ਦਾ ਫਟਣਾ। ਇਹ ਇਹਦੇ ਪ੍ਰਮੁੱਖ ਲੱਛਣ ਨੇ ਜੀ। ਔਰ ਇਹਦੇ ਜਿਹੜੇ ਸੋਮੇ ਨੇ ਜਿੱਥੋਂ ਸਾਨੂੰ ਪ੍ਰਾਪਤ ਹੋ ਸਕਦਾ ਹੈ, ਖੱਟੀ ਪ੍ਰਜਾਤੀ ਦੇ ਫਲ ਜਿਵੇਂ ਕਿ ਸੰਤਰਾ, ਨਿੰਬੂ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਜਿਵੇਂ ਔਲਾ ਵਗੈਰਾ ਹੈ, ਇਸ ਦੇ ਵਿੱਚੋਂ ਸਾਨੂੰ ਇਹ ਪ੍ਰਾਪਤ ਹੁੰਦਾ ਹੈ ਔਰ ਹਰੀਆਂ ਸਬਜ਼ੀਆਂ ਦੇ ਵਿੱਚੋਂ ਸਾਨੂੰ ਇਹ ਪ੍ਰਾਪਤ ਹੁੰਦਾ ਹੈ। ਵਿਦਿਆਰਥੀਓ, ਪੇਪਰ ਦੇ ਵਿੱਚ ਜਿਹੜੇ ਇਹਦੇ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਨੇ, ਉਹ ਇਸ ਤਰੀਕੇ ਨਾਲ ਪੁੱਛੇ ਜਾਂਦੇ ਨੇ ਕਿ ਜਿਵੇਂ ਪੁੱਛਿਆ ਜਾਏਗਾ ਕਿ ਕਿਸੇ ਵਿਅਕਤੀ ਦੇ ਮਸੂੜੇ ਫੁੱਲ ਰਹੇ ਨੇ, ਉਸਦੇ ਦੰਦ ਹਿਲਦੇ ਨੇ, ਜੋੜਾਂ ਦੇ ਵਿੱਚ ਦਰਦ ਹੈ, ਉਸਨੂੰ ਕਿਹੜੇ ਵਿਟਾਮਿਨ ਦੀ ਘਾਟ ਹੈ ਜਾਂ ਉਸਨੂੰ ਕਿਹੜਾ ਰੋਗ ਹੈ, ਜਾਂ ਇਹ ਪੁੱਛਿਆ ਜਾ ਸਕਦਾ ਹੈ ਕਿ ਉਸਨੂੰ ਕਿਸ ਤਰ੍ਹਾਂ ਦਾ ਭੋਜਨ ਜਿਹੜਾ ਦੇਣਾ ਚਾਹੀਦਾ ਕਿ ਉਸਦਾ ਇਹ ਜਿਹੜਾ ਮਸੂੜੇ ਫੁੱਲਣ ਦਾ, ਦੰਦ ਹਿੱਲਣ ਦਾ ਰੋਗ ਹੈ ਉਹ ਦੂਰ ਹੋ ਜਾਏ। ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਣਗੇ। ਇਸ ਕਰਕੇ ਜਿਹੜੇ ਵਿਟਾਮਿਨਾਂ ਦੀ ਕਮੀ ਨਾਲ ਹੋਣ ਵਾਲੇ ਰੋਗ ਨੇ ਇਹਨਾਂ ਦਾ ਵਿਸ਼ੇਸ਼ ਅਧਿਐਨ ਕੀਤਾ ਜਾਵੇ। ਸੋ ਅੱਗੇ ਹੈ ਜੀ ਵਿਟਾਮਿਨ ਡੀ। ਵਿਟਾਮਿਨ ਡੀ ਦੀ ਕਮੀ ਦੇ ਨਾਲ ਕਿਹੜਾ ਰੋਗ ਹੁੰਦਾ ਹੈ ਜੀ? ਰਿਕਟਸ। ਇਹਦੇ ਲੱਛਣ ਕੀ ਨੇ ਜੀ? ਵਿਟਾਮਿਨ ਡੀ ਦੇ ਨਾਲ ਜਿਹੜਾ ਰਿਕਟਸ ਰੋਗ ਹੁੰਦਾ, ਇਹਦੇ ਲੱਛਣ ਦੇ ਵਿੱਚ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਵਿੰਗੀਆਂ ਹੋ ਜਾਂਦੀਆਂ ਨੇ। ਔਰ ਇਹਦੇ ਜਿਹੜੇ ਵਿਟਾਮਿਨ ਡੀ ਦੇ ਪ੍ਰਮੁੱਖ ਸੋਮੇ ਨੇ ਉਹ ਹੈ ਜੀ ਮੱਛੀ ਦਾ ਤੇਲ, ਮੱਛੀ, ਦੁੱਧ, ਆਂਡੇ ਦੀ ਜ਼ਰਦੀ ਤੇ ਮੱਖਣ ਆਦਿ।
ਪ੍ਰਸ਼ਨ ਨੰਬਰ ਅੱਗੇ ਹੈ ਜੀ ਵਿਟਾਮਿਨ ਏ। ਵਿਟਾਮਿਨ ਏ ਦੀ ਨਾਲ ਘਾਟ ਦੇ ਨਾਲ ਜਿਹੜਾ ਰੋਗ ਹੁੰਦਾ ਜੀ ਜ਼ੀਰੋ ਪਥੇਲੀਅਮ ਤੇ ਅੰਧਰਾਤਾ। ਲੱਛਣ ਕੀ ਨੇ ਜੀ? ਅੱਥਰੂ ਗ੍ਰੰਥੀਆਂ ਦਾ ਕੰਮ ਕਰਨਾ ਬੰਦ ਹੋ ਜਾਂਦਾ ਹੈ ਔਰ ਇਸ ਦੇ ਨਾਲ ਜਿਹੜੀਆਂ ਅੱਖਾਂ ਨੇ ਸੁੱਕ ਜਾਂਦੀਆਂ ਨੇ ਔਰ ਅੱਖਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ ਔਰ ਜਿਹੜਾ ਹੈ ਦਿਸਣਾ ਉਹ ਘੱਟ ਹੋ ਜਾਂਦਾ ਹੈ। ਇਸ ਦੇ ਮੁੱਖ ਸੋਮੇ ਨੇ ਜੀ ਆਂਡਾ, ਆਂਡੇ ਦੀ ਜ਼ਰਦੀ, ਦੁੱਧ, ਗਾਜਰ, ਟਮਾਟਰ, ਪਪੀਤਾ ਅਤੇ ਪੀਲੇ ਫਲ। ਇਹ ਪ੍ਰਮੁੱਖ ਸੋਮੇ ਨੇ ਜੀ ਵਿਟਾਮਿਨ ਏ ਦੇ। ਅੱਗੇ ਹੈ ਜੀ ਵਿਟਾਮਿਨ B1। Vitamin ਜਿਹੜਾ B ਹੈ, ਇਸ ਦੇ 12 ਮੈਂਬਰ ਨੇ, ਜਿਹਦੇ ਵਿੱਚੋਂ ਪ੍ਰਮੁੱਖ ਨੇ ਵਿਟਾਮਿਨ 1, 2, 5 ਤੇ 12। ਔਰ ਵਿਟਾਮਿਨ B1 ਦੀ ਘਾਟ ਦੇ ਨਾਲ ਕਿਹੜਾ ਰੋਗ ਹੁੰਦਾ ਹੈ ਜੀ? ਬੇਰੀ ਬੇਰੀ। ਇਹਦੇ ਮੁੱਖ ਲੱਛਣ ਕੀ ਨੇ ਜੀ? ਬਦਹਜ਼ਮੀ, ਭੁੱਖ ਘਟਣਾ। ਇਹਦੇ ਨਾਲ, ਇਹਦੇ ਜਿਹੜੇ ਘਾਟ ਦੇ ਨਾਲ ਹੈ ਬਦਹਜ਼ਮੀ ਹੁੰਦੀ ਹੈ ਤੇ ਭੁੱਖ ਜਿਹੜੀ ਉਹ ਘੱਟ ਲੱਗਦੀ ਹੈ। ਔਰ ਇਹਦੇ ਸੋਮੇ ਨੇ ਕਿੱਥੋਂ ਸਾਨੂੰ ਪ੍ਰਾਪਤ ਹੁੰਦਾ ਹੈ? ਸਾਬਤ ਕਣਕ ਦੀ ਰੋਟੀ ਜਾਂ ਦਲੀਏ ਤੋਂ। ਅੱਗੇ ਹੈ ਜੀ ਵਿਟਾਮਿਨ ਕੇ। ਵਿਟਾਮਿਨ ਕੇ ਦੀ ਕਮੀ ਦੇ ਨਾਲ ਹੈ ਜਿਹੜਾ ਖੂਨ ਦਾ ਜਿਹੜਾ ਵਗਣਾ ਹੈ ਉਹ ਰੋਗ ਹੋ ਜਾਂਦਾ ਖੂਨ ਦੇ ਵਗਣ ਦਾ। ਲੱਛਣ ਕੀ ਹੈ ਜੀ? ਥੋੜ੍ਹੇ ਜਿਹੇ ਜ਼ਖਮ ਨਾਲ ਕਾਫੀ ਖੂਨ ਜਿਹੜਾ ਉਹ ਵਗਣ ਲੱਗ ਪੈਂਦਾ ਹੈ। ਇਸ ਦੇ ਸੋਮੇ ਹਨ ਜੀ ਹਰੀ ਪੱਤੇਦਾਰ ਸਬਜ਼ੀਆਂ ਅਤੇ ਮੱਛੀ। ਅੱਗੇ ਹੈ ਜੀ ਪ੍ਰਸ਼ਨ ਨੰਬਰ 12, ਆਇਓਡੀਨ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ? ਉੱਤਰ ਹੈ ਜੀ ਗਿੱਲੜ ਰੋਗ ਹੋ ਜਾਂਦਾ ਹੈ, ਜਿਸ ਦੇ ਨਾਲ ਗਲੇ ਦੀਆਂ ਜਿਹੜੀਆਂ ਗ੍ਰੰਥੀਆਂ ਨੇ ਉਹ ਫੁੱਲ ਜਾਂਦੀਆਂ ਨੇ। ਪ੍ਰਸ਼ਨ ਨੰਬਰ 13, ਲੋਹੇ ਦੀ ਕਮੀ ਨਾਲ ਕਿਹੜਾ ਰੋਗ ਹੁੰਦਾ ਹੈ? ਉੱਤਰ ਹੈ ਜੀ ਅਨੀਮੀਆ। ਲੋਹੇ ਦੀ ਕਮੀ ਦੇ ਨਾਲ ਅਨੀਮੀਆ ਨਾਂ ਦਾ ਰੋਗ ਹੋ ਜਾਂਦਾ ਹੈ, ਜਿਹਦੇ ਨਾਲ ਜਿਹੜਾ ਖੂਨ ਹੈ ਉਹ ਕਾਫੀ ਘਟ ਜਾਂਦਾ। ਪ੍ਰਸ਼ਨ ਨੰਬਰ 14, ਮਲੇਰੀਆ ਕਿਸ ਦੁਆਰਾ ਫੈਲਾਇਆ ਜਾਂਦਾ ਹੈ? ਉੱਤਰ ਹੈ ਜੀ ਪ੍ਰੋਟੋਜੋਆ, ਜੋ ਕਿ ਮਾਦਾ ਐਨਾਫਲੀਜ਼ ਮੱਛਰ ਦੇ ਦੁਆਰਾ ਕੱਟਣ ਦੇ ਦੁਆਰਾ ਜਿਹੜਾ ਉਹ ਫੈਲਦਾ ਹੈ। ਇਹ ਜਿਹੜਾ ਮਾਦਾ ਐਨਾਫਾਈਲੀਜ਼ ਹੈ ਮਨੁੱਖ ਦਾ ਖੂਨ ਚੂਸਦਾ ਹੈ ਔਰ ਇੱਕ ਵਾਹਕ ਦਾ ਕੰਮ ਕਰਦਾ ਹੈ, ਜਿਸ ਦੇ ਨਾਲ ਦੂਜੇ ਵਿਅਕਤੀ ਨੂੰ ਜਿਹੜਾ ਇਹ ਰੋਗ ਲੱਗ ਜਾਂਦਾ ਹੈ। ਪ੍ਰਸ਼ਨ ਨੰਬਰ 15, ਮਲੇਰੀਆ ਦਾ ਇਲਾਜ ਲਈ ਵਰਤੀ ਜਾਂਦੀ ਦਵਾਈ ਕੋਕੀਨ ਕਿਸ ਦਰਖਤ ਦੇ ਤਣੇ ਦੀ ਛਿੱਲ ਵਰਤੀ ਜਾਂਦੀ ਹੈ? ਕੋਕੀਨ ਜਿਹੜੀ ਦਵਾਈ ਹੈ ਮਲੇਰੀਏ ਦੇ ਇਲਾਜ ਵਾਸਤੇ ਵਰਤੀ ਜਾਂਦੀ ਹੈ, ਉਹ ਕਿਸ ਦਰਖਤ ਦੀ ਛਿੱਲ ਤੋਂ ਬਣਦੀ ਹੈ? ਸਿਨਕੋਨਾ ਜੀ। ਸਿਨਕੋਨਾ ਨਾਂ ਦੇ ਦਰਖਤ ਤੋਂ ਕੋਨੀਨ ਨਾਂ ਦੀ ਜਿਹੜੀ ਦਵਾਈ ਹੈ ਉਹ ਬਣਦੀ ਹੈ। ਪ੍ਰਸ਼ਨ ਨੰਬਰ 16, 4D syndrome, 4D syndrome ਕਿਸ ਬਿਮਾਰੀ ਨੂੰ ਕਹਿੰਦੇ ਹਨ? ਉੱਤਰ ਹੈ ਜੀ ਪੈਲਾਗਰਾ, ਜੋ ਕਿ ਵਿਟਾਮਿਨ B5 ਦੀ ਘਾਟ ਦੇ ਨਾਲ ਹੁੰਦਾ ਹੈ। ਪ੍ਰਸ਼ਨ ਨੰਬਰ 17, ਏਡਜ਼ ਦਾ ਕਾਰਨ ਕਿਹੜਾ ਜੀਵਾਣੂ ਹੈ? ਉੱਤਰ ਹੈ ਜੀ ਰੈਟਰੋਵਾਇਰਸ HIV।
ਪ੍ਰਸ਼ਨ ਨੰਬਰ 18, ਹਲਕੇ ਕੁੱਤੇ ਦੇ ਕੱਟਣ ਨਾਲ ਕਿਹੜਾ ਰੋਗ ਫੈਲਦਾ ਹੈ? ਉੱਤਰ ਹੈ ਜੀ ਰੈਬੀਜ਼ ਜਾਂ ਹਲਕਾ, ਜਿਸ ਨੂੰ ਹਾਈਡਰੋਫੋਬੀਆ ਵੀ ਕਿਹਾ ਜਾਂਦਾ ਹੈ ਔਰ ਇਸ ਦਾ ਜਿਹੜਾ ਦਿਮਾਗ ਦੇ ਉੱਤੇ ਭੈੜਾ ਅਸਰ ਪੈਂਦਾ ਹੈ। ਹਾਈਡਰੋਫੋਬੀਆ ਇਸ ਨੂੰ ਨਾਂ ਤਾਂ ਦਿੱਤਾ ਗਿਆ ਹੈ ਕਿਉਂਕਿ ਵਿਅਕਤੀ ਨੂੰ ਜਿਹੜੇ ਪਾਣੀ ਪੀਣ ਦੀ ਪਿਆਸ ਲੱਗਦੀ ਹੈ, ਪਰ ਉਸ ਨੂੰ ਪਾਣੀ ਤੋਂ ਡਰ ਲੱਗਦਾ ਹੈ। ਪ੍ਰਸ਼ਨ ਨੰਬਰ 19, ਪੀਲੀਆ ਸਰੀਰ ਦੇ ਕਿਸ ਅੰਗ ਨੂੰ ਪ੍ਰਭਾਵਿਤ ਕਰਦਾ ਹੈ? ਉੱਤਰ ਹੈ ਜੀ ਜਿਗਰ। ਹੈਪੇਟਾਈਟਸ ਵਿਸ਼ਾਣੂ ਦੇ ਰਾਹੀਂ ਇਹ ਫੈਲਦਾ ਹੈ ਔਰ ਜਿਗਰ ਨੂੰ ਪ੍ਰਭਾਵਿਤ ਕਰਦਾ ਹੈ। ਪ੍ਰਸ਼ਨ ਨੰਬਰ 20, ਕਿਸ ਨੇ ਅਤੇ ਕਦੋਂ ਸਿੱਧ ਕੀਤਾ ਕਿ ਮਲੇਰੀਆ ਪਲਾਜ਼ਮੋਡੀਅਮ ਦੁਆਰਾ ਹੁੰਦਾ ਹੈ? ਉੱਤਰ ਹੈ ਜੀ ਰੋਨਾਲਡ ਰੋਸ ਨੇ 1887 ਈਸਵੀ ਦੇ ਵਿੱਚ ਇਹ ਸਿੱਧ ਕੀਤਾ ਕਿ ਜਿਹੜਾ ਮਲੇਰੀਆ ਹੈ ਉਹ ਪਲਾਜ਼ਮੋਡੀਅਮ ਦੁਆਰਾ ਹੁੰਦਾ ਹੈ ਔਰ ਇਸ ਦੇ ਲਈ ਉਸ ਨੂੰ ਨੋਬਲ ਪੁਰਸਕਾਰ ਵੀ ਦਿੱਤਾ ਗਿਆ ਸੀ। ਪ੍ਰਸ਼ਨ ਨੰਬਰ 21, BCG ਦਾ ਟੀਕਾ ਕਿਸ ਰੋਗ ਦੀ ਰੋਕਥਾਮ ਲਈ ਲਗਾਇਆ ਜਾਂਦਾ ਹੈ? ਉੱਤਰ ਹੈ ਜੀ ਤਪਦਿਕ ਦੇ ਲਈ ਔਰ ਤਪਦਿਕ ਦੀ ਜਿਹੜੀ ਖੋਜ ਆ 1882 ਈਸਵੀ ਦੇ ਵਿੱਚ ਰਾਬਰਟ ਕੈਚ ਨੇ ਕੀਤੀ ਸੀ। ਪ੍ਰਸ਼ਨ ਨੰਬਰ 22, ਕੇਸਰੀ ਦਾਲ ਖਾਣ ਨਾਲ ਕਿਹੜਾ ਰੋਗ ਹੁੰਦਾ ਹੈ? ਉੱਤਰ ਹੈ ਜੀ ਅਧਰੰਗ। ਕੇਸਰੀ ਦਾਲ ਹੈ ਜਿਹੜੀ ਮਿਲਾਵਟ ਕੀਤੀ ਜਾਂਦੀ ਹੈ ਦਾਲਾਂ ਦੇ ਵਿੱਚ ਇਸ ਦੀ, ਔਰ ਇਸ ਨੂੰ ਖਾਣ ਦੇ ਨਾਲ ਅਧਰੰਗ ਨਾਂ ਦਾ ਜਿਹੜਾ ਰੋਗ ਹੈ ਉਹ ਹੋ ਜਾਂਦਾ ਹੈ। ਪ੍ਰਸ਼ਨ ਨੰਬਰ 23, ਪ੍ਰੋਟੀਨ ਦੀ ਕਮੀ ਨਾਲ ਬੱਚਿਆਂ ਵਿੱਚ ਕਿਹੜੀ ਬਿਮਾਰੀ ਹੋ ਜਾਂਦੀ ਹੈ? ਉੱਤਰ ਹੈ ਜੀ ਮੈਰਾਸਮਸ ਤੇ ਕੁਆਸ਼ੀਓਕਰ। ਮੈਰਾਸਮਸ ਤੇ ਕੁਆਸ਼ੀਓਕਰ ਜਿਹੜੀ ਨਾਂ ਦੀ ਬਿਮਾਰੀ ਹੈ ਪ੍ਰੋਟੀਨ ਦੀ ਕਮੀ ਦੇ ਕਾਰਨ ਬੱਚਿਆਂ ਦੇ ਵਿੱਚ ਹੋ ਜਾਂਦੀ ਹੈ। ਸੋ ਦੋਸਤੋ, ਇਹ ਸੀ ਪ੍ਰਮੁੱਖ ਬਿਮਾਰੀਆਂ ਔਰ ਕਿਹੜੇ-ਕਿਹੜੇ ਭੋਜਨ ਦੇ ਤੱਤ ਦੀ ਘਾਟ ਦੇ ਕਾਰਨ ਹੁੰਦੀਆਂ ਨੇ, ਉਸ ਸੰਬੰਧੀ ਜਾਣਕਾਰੀ। ਉਮੀਦ ਹੈ ਕਿ PTET ਦੇ ਪੇਪਰ ਦੇ ਵਿੱਚ ਇਹ ਤੁਹਾਡੇ ਕੰਮ ਆਏਗੀ, ਤੁਹਾਡੀ ਸਹਾਇਤਾ ਕਰੇਗੀ। ਜੇ ਵੀਡੀਓ ਪਸੰਦ ਆਏ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ ਔਰ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।